ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਅਤੇ ਹੋਰ ਪੰਜ ਜਥੇਬੰਦੀਆਂ ਦੀ ਮੀਟਿੰਗ ਦਸ਼ਮੇਸ਼ ਪਾਰਕ ਲੋਹੀਆਂ ਖਾਸ ਵਿਖੇ 16 ਫਰਵਰੀ ਦੇ ਭਾਰਤ ਬੰਦ ਦੇ ਸੰਬੰਧ ਵਿੱਚ ਹੋਈ। ਮੀਟਿੰਗ ਨੂੰ ਸੰਬੋਧਨ ਕਰਦਿਆਂ ਸੋਨੂ ਅਰੋੜਾ ਅਤੇ ਜਸਕਰਨ ਸਿੰਘ ਨੇ ਕਿਹਾ ਕਿ ਅਸੀਂ ਸਮੂਹ ਭਾਈਚਾਰੇ ਅਤੇ ਦੁਕਾਨਦਾਰ ਵੀਰਾਂ ਨੂੰ ਨਾਲ ਲੈ ਕੇ 16 ਤਰੀਕ ਫਰਵਰੀ ਨੂੰ ਜੋ ਭਾਰਤ ਬੰਦ ਦੀ ਕਾਲ ਸੰਯੁਕਤ ਮੋਰਚੇ ਵੱਲੋਂ ਦਿੱਤੀ ਗਈ ਹੈ, ਉਸ ਨੂੰ ਹਰ ਹਾਲਤ ਵਿੱਚ ਸਿਰੇ ਚੜ੍ਹਾਉਂਦਿਆਂ ਹੋਇਆਂ ਲੋਹੀਆਂ ਖਾਸ ਪੂਰਨ ਤੌਰ ਤੇ ਬੰਦ ਕਰਾਉਣ ਵਿੱਚ ਮਦਦ ਕਰਾਂਗੇ। ਮੀਟਿੰਗ 'ਚੋਂ ਹਾਜ਼ਰ ਹੋਰਨਾਂ ਜਥੇਬੰਦੀਆਂ ਦੇ ਆਗੂਆਂ ਨੇ ਵੀ ਪੂਰਨ ਭਰੋਸਾ ਦਿਵਾਉਂਦਿਆਂ ਹੋਇਆਂ ਕਿਹਾ ਕਿ 16 ਤਰੀਕ ਭਾਰਤ ਬੰਦ ਦੇ ਸਬੰਧ ਵਿੱਚ ਜੋ ਵੀ ਕਾਰਵਾਈ ਸੰਯੁਕਤ ਮੋਰਚੇ ਵੱਲੋਂ ਆਰੰਭੀ ਗਈ ਹੈ, ਉਸ ਨੂੰ ਹਰ ਹੀਲੇ ਸਿਰੇ ਚਾੜ੍ਹਦਿਆਂ ਹੋਇਆਂ ਟੀ ਪੁਆਇੰਟ ਲੋਹੀਆਂ ਖਾਸ ਵਿਖੇ ਸਵੇਰ ਤੋਂ ਸ਼ਾਮ 4 ਵਜੇ ਤੱਕ ਪੂਰਨ ਤੌਰ ਤੇ ਚੱਕਾ ਜਾਮ ਅਤੇ ਟੀ ਪੁਆਇੰਟ ਰੋਕ ਦਿੱਤਾ ਜਾਵੇਗਾ।
SKM ਵੱਲੋਂ ਜਿਹੜੀ ਕਾਲ ਆ 16 ਫਰਵਰੀ 2024 ਨੂੰ ਭਾਰਤ ਬੰਦ ਦੀ, ਉਸ ਦੇ ਸਬੰਧ ਵਿੱਚ ਅੱਜ ਪੰਜ ਜਥੇਬੰਦੀਆਂ ਵੱਲੋਂ ਇਕੱਠੇ ਹੋ ਕੇ ਇਹ ਫੈਸਲਾ ਲਿਆ ਗਿਆ ਵੀ ਜਿਹੜੀ 16 ਦੀ ਕਾਲ ਉਸ ਨੂੰ ਕਾਮਯਾਬ ਬਣਾਇਆ ਜਾਵੇ, ਜਿਸ ਵਿੱਚ ਲੋਹੀਆਂ ਦੇ ਵਿੱਚ ਮਾਰਚ ਕਰਕੇ ਦੁਕਾਨਦਾਰਾਂ ਨੂੰ ਸਾਰਿਆਂ ਨੂੰ ਬੇਨਤੀ ਕਰਨੀ ਵੀ ਇਸ ਜਿਹੜਾ ਮੋਰਚੇ ਦਾ ਸਹਿਯੋਗ ਕੀਤਾ ਜਾਵੇ ਤੇ ਨਾਲ ਦੀ ਨਾਲ ਜਿਹੜੇ ਪਿੰਡਾਂ ਦੇ ਵਿੱਚ ਆ ਕੇ ਪਿੰਡ ਲੈਵਲ ਤੇ ਹਰ ਇੱਕ ਜਿਹੜਾ ਵਾ ਮਜ਼ਦੂਰ ਵਾ, ਚਾਹੇ ਉਹ ਡਰਾਈਵਰ ਆ, ਜਿਸ ਜਿਸ ਦੇ ਵਿਰੁੱਧ ਇਹ ਕਾਨੂੰਨ ਬਣੇ ਆ, ਉਹਨਾਂ ਸਾਰਿਆਂ ਨੂੰ ਗਾਈਡ ਕਰਕੇ ਇਸ ਮੋਰਚੇ 'ਚ ਸ਼ਾਮਲ ਕੀਤਾ ਜਾਣ ਵਾਸਤੇ ਅੱਜ ਦੀ ਜਿਹੜੀ ਮੀਟਿੰਗ ਕੀਤੀ ਗਈ।
ਤਕਰੀਬਨ ਜਿਹੜਾ ਪੰਜ ਜਿਹੜੀਆਂ ਯੂਨੀਅਨ ਆ, ਉਹ ਜਿਹੜੀਆਂ ਅੱਜ ਦਸ਼ਮੇਸ਼ ਪਾਰਕ ਲੋਹੀਆਂ ਵਿੱਚ ਇਕੱਠੇ ਹੋਏ ਆ, ਪਰ ਸਾਡਾ ਜਿਹੜਾ ਸੰਪਰਕ ਉਹ 8-10 ਯੂਨੀਅਨ ਜਿਹੜੀਆਂ ਸਾਰਿਆਂ ਦੇ ਨਾਲ ਚੱਲ ਰਿਹਾ, ਪਰ ਉਹ ਕਿਸੇ ਕਾਰਨ ਜਿਹੜਾ ਉਹ ਇੱਥੇ ਨਹੀਂ ਪਹੁੰਚ ਸਕੇ। ਉਹਦੇ ਵਿੱਚ ਜਿਹੜਾ ਸੰਯੁਕਤ ਕਿਸਾਨ ਮੋਰਚਾ ਤੇ ਸਾਰੀਆਂ ਟ੍ਰੇਡ ਯੂਨੀਅਨ ਜਿੰਨੀਆਂ ਵੀ ਹੈਗੀਆਂ, ਉਹਨਾਂ ਸਾਰਿਆਂ ਦੀ ਇੱਕ ਕਾਲ ਆ ਜੀ, 16 ਤਰੀਕ ਨੂੰ ਪੂਰਾ ਭਾਰਤ ਜਿਹੜਾ ਉਹ ਮੁਕੰਮਲ 4 ਵਜੇ ਤੱਕ ਜਿਹੜਾ ਉਹਨੂੰ ਬੰਦ ਕੀਤਾ ਜਾਣਾ। ਉਹਦੀ ਕੜੀ ਵਜੋਂ ਅੱਜ ਅਸੀਂ ਸਾਰੀਆਂ ਜਥੇਬੰਦੀਆਂ ਜਿਹੜੀਆਂ ਨਹੀਂ ਆ ਸਕੀਆਂ, ਉਹਨਾਂ ਨਾਲ ਵੀ ਫੋਨ ਤੇ ਤਾਲਮੇਲ ਕਰਕੇ ਸਾਨੂੰ ਸਾਰੀਆਂ ਜਥੇਬੰਦੀਆਂ ਨੇ ਜਿਹੜਾ ਉਹਦੇ ਵਿੱਚ ਹੁੰਗਾਰਾ ਭਰਿਆ ਕਿ ਅਸੀਂ ਆਪਣੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਤੁਹਾਡੇ ਪ੍ਰੋਗਰਾਮ ਨੂੰ ਲੋਹੀਆਂ ਸ਼ਹਿਰ ਨੂੰ ਮੁਕੰਮਲ ਬੰਦ ਕਰਨ ਦੇ ਵਿੱਚ ਜਿਹੜਾ ਸਾਥ ਦੇਵਾਂਗੇ। ਇਸ ਲਈ ਅਸੀਂ ਤੁਹਾਡੇ ਚੈਨਲ ਰਾਹੀਂ ਵੀ ਜਿਹੜਾ ਅਪੀਲ ਕਰਦੇ ਹਾਂ, ਸ਼ਹਿਰ ਦੇ ਵਪਾਰ ਮੰਡਲ ਨਾਲ ਵੀ ਸਾਡੀ ਜਿਹੜੀ ਗੱਲ ਚੱਲ ਰਹੀ ਆ, ਉਹਨਾਂ ਨਾਲ ਵੀ ਸਵੇਰੇ 9 ਵਜੇ ਮੀਟਿੰਗ ਆ, ਟਰੱਕ ਯੂਨੀਅਨ ਵਾਲਿਆਂ ਨਾਲ ਗੱਲ ਚੱਲ ਰਹੀ ਆ, ਉਹਨਾਂ ਨੇ ਵੀ ਸਾਨੂੰ ਹਾਂ ਦਾ ਜਿਹੜਾ ਨਾਰਾ ਮਾਰਿਆ। ਬਾਕੀ ਉਸ ਤੋਂ ਬਾਅਦ ਜਿਹੜੀਆਂ ਹਾਥੀ ਯੂਨੀਅਨ ਆ, ਜਿੰਨੇ ਸਟੈਂਡ ਆ, ਉਹ ਸਾਰੇ ਸਾਡੇ ਨਾਲ ਜਿਹੜੇ ਇਸ ਟਾਈਮ ਸ਼ਾਮਲ ਆ। ਮਜ਼ਦੂਰਾਂ ਦੀਆਂ ਸਾਰੀਆਂ ਧਿਰਾਂ ਸ਼ਾਮਲ ਆ, ਕਿਸਾਨਾਂ ਦੀਆਂ ਸਾਰੀਆਂ ਧਿਰਾਂ ਸ਼ਾਮਲ ਆ। ਅਸੀਂ ਜਿਹੜੀਆਂ ਧਿਰਾਂ ਕੋਈ ਰਹਿ ਗਈਆਂ, ਉਹਨਾਂ ਨੂੰ ਵੀ ਇਹਦੇ ਵਿੱਚ ਸ਼ਾਮਲ ਕਰਕੇ 16 ਤਰੀਕ ਨੂੰ ਮੁਕੰਮਲ ਜਿਹੜਾ ਲੋਹੀਆਂ ਟੀ ਪੁਆਇੰਟ ਆ, ਉਹਨੂੰ ਜਿਹੜਾ ਮੁਕੰਮਲ ਜਿਹੜਾ ਉਹ ਅਸੀਂ ਬੰਦ ਕਰਾਂਗੇ। ਸਵੇਰ ਤੋਂ ਲੈ ਕੇ 4 ਵਜੇ ਤੱਕ ਜਿਹੜਾ ਉੱਥੇ ਜਾਮ ਲੱਗੂਗਾ।